Singh Pandher Shambhu ਮੋਰਚੇ ਤੋਂ ਬੋਲ ਰਿਹਾ। ਕੁਲਵਿੰਦਰ ਜੀ ਦੇ ਭਰਾ ਨਾਲ ਗੱਲ ਹੋਈ ਆ, ਉਹਨਾਂ ਦਾ ਕਹਿਣਾ ਵੀ ਇੱਕ ਤਾਂ ਭੈਣ ਨੂੰ ਤਾਂ ਕਹਿੰਦੇ ਗ੍ਰਿਫਤਾਰ ਕਰ ਲਿਆ, ਉਹਦੇ ਭਣਵਈਆ ਸਾਹਿਬ ਨਾਲ ਵੀ ਨਹੀਂ ਗੱਲ ਹੋ ਰਹੀ, ਉਹਨਾਂ ਦੇ ਬੱਚਿਆਂ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ। ਤਾਂ ਇਹ ਸਾਡੀ ਮੋਰਚੇ ਵੱਲੋਂ ਸਰਕਾਰ ਨੂੰ ਚੇਤਾਵਨੀ ਆ, ਉਹਨਾਂ ਦੇ ਪਰਿਵਾਰ ਬਾਰੇ ਸਹੀ ਸੂਚਨਾ ਦਿੱਤੀ ਜਾਵੇ, ਉਹਨਾਂ ਦਾ ਪਰਿਵਾਰ ਕਿੱਥੇ ਹੈਗਾ।
Kangana Ranaut ਦੀ ਸਰਵਿਸ ਕਰਨ ਵਾਲੀ kulwinder kaur ਦੇ ਬਾਰੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਕਿਸਾਨ ਜਥੇਬੰਦੀ ਦੇ ਆਗੂ ਦੁਆਰਾ ਇੱਕ ਵੱਡੀ ਖਬਰ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੀ kulwinder kaur ਦੇ ਭਰਾ ਨਾਲ ਗੱਲਬਾਤ ਹੋਈ ਹੈ ਤੇ ਉਸਨੇ ਦੱਸਿਆ ਕਿ ਨਾ ਹੀ kulwinder kaur ਦਾ ਕੋਈ ਫੋਨ ਲੱਗਦਾ ਪਿਆ ਤੇ ਨਾ ਹੀ ਸਾਡੀ ਹਜੇ ਤੱਕ kulwinder kaur ਦੇ ਹਸਬੈਂਡ ਨਾਲ ਕੋਈ ਗੱਲਬਾਤ ਹੋਈ ਹੈ ਤੇ ਨਾ ਹੀ ਉਸਦੇ ਬੱਚਿਆਂ ਦਾ ਕੋਈ ਅਤਾ ਪਤਾ ਲੱਗ ਰਿਹਾ ਹੈਗਾ। ਇਸ ਬਾਰੇ ਸਾਰੀ ਕਿਸਾਨ ਜਥੇਬੰਦੀ ਦੇ ਆਗੂ ਦੁਆਰਾ ਗੱਲ ਕਲੀਅਰ ਕੀਤੀ ਗਈ ਹੈਗੀ। ਬਾਕੀ ਕਿਸਾਨ ਜਥੇਬੰਦੀਆਂ ਦੁਆਰਾ ਇਹੀ ਕਿਹਾ ਜਾ ਰਿਹਾ ਕਿ kulwinder kaur ਨੂੰ ਸਹੀ ਸਲਾਮਤ ਰੱਖਿਆ ਜਾਵੇ। ਸਾਰਾ ਪੰਜਾਬ ਆ ਜਿਹੜਾ ਕਿ kulwinder kaur ਦੇ ਹੱਕ ਦੇ ਵਿੱਚ ਖੜ੍ਹ ਚੁੱਕਿਆ ਹੈਗਾ। ਲੋਕ ਉਸ ਨੂੰ ਲੱਖਾਂ ਦਾ ਇਨਾਮ ਦਿੰਦੇ ਪਏ ਨੇ ਤੇ ਲੋਕ ਉਸਦੇ ਘਰ ਜਾ ਕੇ ਉਸਦੇ ਬਜ਼ੁਰਗ ਮਾਤਾ ਪਿਤਾ ਦੇ ਗਲਾਂ 'ਚ ਸਰੋਪੇ ਪਾਉਂਦੇ ਪਏ ਨੇ ਤੇ ਉਸ ਨੂੰ ਕਹਿੰਦੇ ਪਏ ਨੇ ਕਿ ਤੁਹਾਡੀ ਧੀ ਨੇ ਬਹੁਤ ਵਧੀਆ ਕੰਮ ਕੀਤਾ। ਸੋ ਬਾਕੀ ਹੁਣ ਬੱਚਿਆਂ ਬਾਰੇ ਹਜੇ ਨਹੀਂ ਪਤਾ ਲੱਗ ਰਿਹਾ, ਜੋ ਅੱਗੇ ਕਿਸਾਨ ਜਥੇਬੰਦੀ ਦੇ ਆਗੂ ਦੁਆਰਾ ਇਹ ਗੱਲ ਦੱਸੀ ਗਈ ਹੈ। ਤੁਸੀਂ ਰੱਬ ਰਾਖਾ।